ਅੱਛਾ, ਤੁਸੀਂ ਤਾਂ ਕਾਮੇਡੀ ਕਰਦੇ ਹੋ ਤੇ ਕਦੇ ਇਦਾਂ ਹੋਇਆ ਸੈੱਟ ਤੋਂ ਜਾਣ ਤੋਂ ਪਹਿਲਾਂ ਇੱਕਦਮ ਤੁਹਾਡਾ, ਮਤਲਬ ਤੁਹਾਡਾ ਮੂਡ ਆਫ ਹੋਵੇ ਐਂਡ ਤੁਹਾਨੂੰ ਪਤਾ ਹੈ ਕਿ ਹੁਣ ਮੈਨੂੰ ਲੋਕਾਂ ਨੂੰ ਹਸਾਉਣਾ ਹੈ, ਸ਼ਾਟ ਦੇਣਾ ਹੈ?
ਮੇਰੇ ਨਾਲ ਤਾਂ ਬਹੁਤ ਹੀ ਜ਼ਿਆਦਾ ਟ੍ਰੈਜਡੀ ਹੋਈ ਵੀ ਹੈ ਇਸ ਮਾਮਲੇ 'ਚ। ਮੇਰਾ ਸ਼ੋਅ ਸੀਗਾ 2017 'ਚ ਟੋਰਾਂਟੋ ਦੇ ਵਿੱਚ ਤੇ ਕਾਮੇਡੀ ਸ਼ੋਅ ਸੀਗਾ, ਲੋਕਾਂ ਨੂੰ ਮੈਂ ਬਹੁਤ ਹਸਾ ਰਿਹਾ ਸੀ, ਤਾਂ ਉਸ ਵੇਲੇ ਮੇਰੀ ਮਾਂ ਦੇ ਫੁੱਲ ਚੁਗੇ ਜਾ ਰਹੇ ਸੀ। ਹਾਂ, ਤੇ ਉਧਰ ਲੋਕਾਂ ਨੂੰ ਮਤਲਬ ਹਸਾ ਰਿਹਾ ਸੀ ਮੈਂ, ਪੂਰੇ ਲੋਕ ਹੱਸ ਰਹੇ ਸੀਗੇ। ਤੇ ਜਦੋਂ ਇੱਕ ਲਾਸਟ ਦੇ ਉੱਤੇ ਜਿਹੜਾ ਸੀਨ ਸੀਗਾ, ਉਹ ਵੀ ਇਮੋਸ਼ਨਲ ਸੀਗਾ, ਮਾਂ ਪਿਓ ਬਾਰੇ ਸੀ, ਉਹ ਪੂਰਾ ਫੁੱਟ ਫੁੱਟ ਰੋ ਰਹੇ ਸੀ, ਸਾਰੀ ਆਡੀਅੰਸ ਰੋ ਰਹੀ ਸੀ ਭੁੱਬਾ ਮਾਰ ਮਾਰ ਉਸ ਸੀਨ ਤੇ। ਤੇ ਸਾਡੇ ਸਾਰੇ ਕਲਾਕਾਰ, ਉਹਨਾਂ ਨੂੰ ਵੀ ਪਤਾ ਸੀਗਾ ਵੀ ਕੀ ਹੋ ਰਿਹਾ। ਤੇ ਉਦੋਂ ਬਾਅਦ 'ਚ ਜਦੋਂ ਅਨਾਉਂਸਮੈਂਟ ਹੋਈ ਤਾਂ ਮੇਰੇ ਕੋਲ ਸਟੇਜ ਤੇ ਵੀ ਲੋਕ ਆ ਕੇ ਮਿਲ ਕੇ ਗਏ। ਸਾਰੀਆਂ ਜਿਹੜੀਆਂ ਮਾਤਾਵਾਂ ਸੀਗੀਆਂ, ਬਜ਼ੁਰਗ ਸੀਗੇ ਜਾਂ ਸਾਡੇ ਮੇਰੇ ਹਮ ਉਮਰ ਸੀਗੇ, ਉਹ ਜੱਫੀ ਪਾ ਕੇ ਮੇਰੇ ਸਾਰੇ ਇਕੱਲਾ ਇਕੱਲਾ ਜਣਾ ਰੋ ਕੇ ਗਿਆ। ਕਹਿੰਦੇ ਮੇਰਾ ਨਾਂ ਜੋਕਰ ਫਿਲਮ ਦੇਖੀ ਸੀ, ਪਰ ਅੱਜ ਸਾਹਮਣੇ ਦੇਖਿਆ। ਹਾਂ, ਇਹ ਇਕੱਲੇ ਮੇਰੇ ਨਾਲ ਨਹੀਂ, ਸਾਰੇ ਕਲਾਕਾਰਾਂ ਨਾਲ ਹੀ ਹੋਇਆ। ਮੇਰਾ ਖਿਆਲ ਹੈ ਅਮਰਿੰਦਰ ਭਾਜੀ ਨਾਲ ਵੀ ਹੋਇਆ, ਗੁਰਦਾਸ ਭਾਜੀ ਨਾਲ ਵੀ ਹੋਇਆ। ਕਲਾਕਾਰ ਦੀ ਲਾਈਫ ਹੀ ਇੱਦਾਂ।
ਅੱਛਾ, ਤੁਸੀਂ ਤਾਂ ਕਾਮੇਡੀ ਕਰਦੇ ਹੋ ਤੇ ਕਦੇ ਇਦਾਂ ਹੋਇਆ ਸੈੱਟ ਤੋਂ ਜਾਣ ਤੋਂ ਪਹਿਲਾਂ ਇੱਕਦਮ ਤੁਹਾਡਾ, ਮਤਲਬ ਤੁਹਾਡਾ ਮੂਡ ਆਫ ਹੋਵੇ ਐਂਡ ਤੁਹਾਨੂੰ ਪਤਾ ਹੈ ਕਿ ਹੁਣ ਮੈਨੂੰ ਲੋਕਾਂ ਨੂੰ ਹਸਾਉਣਾ ਹੈ, ਸ਼ਾਟ ਦੇਣਾ ਹੈ?
ਮੇਰੇ ਨਾਲ ਤਾਂ ਬਹੁਤ ਹੀ ਜ਼ਿਆਦਾ ਟ੍ਰੈਜਡੀ ਹੋਈ ਵੀ ਹੈ ਇਸ ਮਾਮਲੇ 'ਚ। ਮੇਰਾ ਸ਼ੋਅ ਸੀਗਾ 2017 'ਚ ਟੋਰਾਂਟੋ ਦੇ ਵਿੱਚ ਤੇ ਕਾਮੇਡੀ ਸ਼ੋਅ ਸੀਗਾ, ਲੋਕਾਂ ਨੂੰ ਮੈਂ ਬਹੁਤ ਹਸਾ ਰਿਹਾ ਸੀ, ਤਾਂ ਉਸ ਵੇਲੇ ਮੇਰੀ ਮਾਂ ਦੇ ਫੁੱਲ ਚੁਗੇ ਜਾ ਰਹੇ ਸੀ। ਹਾਂ, ਤੇ ਉਧਰ ਲੋਕਾਂ ਨੂੰ ਮਤਲਬ ਹਸਾ ਰਿਹਾ ਸੀ ਮੈਂ, ਪੂਰੇ ਲੋਕ ਹੱਸ ਰਹੇ ਸੀਗੇ। ਤੇ ਜਦੋਂ ਇੱਕ ਲਾਸਟ ਦੇ ਉੱਤੇ ਜਿਹੜਾ ਸੀਨ ਸੀਗਾ, ਉਹ ਵੀ ਇਮੋਸ਼ਨਲ ਸੀਗਾ, ਮਾਂ ਪਿਓ ਬਾਰੇ ਸੀ, ਉਹ ਪੂਰਾ ਫੁੱਟ ਫੁੱਟ ਰੋ ਰਹੇ ਸੀ, ਸਾਰੀ ਆਡੀਅੰਸ ਰੋ ਰਹੀ ਸੀ ਭੁੱਬਾ ਮਾਰ ਮਾਰ ਉਸ ਸੀਨ ਤੇ। ਤੇ ਸਾਡੇ ਸਾਰੇ ਕਲਾਕਾਰ, ਉਹਨਾਂ ਨੂੰ ਵੀ ਪਤਾ ਸੀਗਾ ਵੀ ਕੀ ਹੋ ਰਿਹਾ। ਤੇ ਉਦੋਂ ਬਾਅਦ 'ਚ ਜਦੋਂ ਅਨਾਉਂਸਮੈਂਟ ਹੋਈ ਤਾਂ ਮੇਰੇ ਕੋਲ ਸਟੇਜ ਤੇ ਵੀ ਲੋਕ ਆ ਕੇ ਮਿਲ ਕੇ ਗਏ। ਸਾਰੀਆਂ ਜਿਹੜੀਆਂ ਮਾਤਾਵਾਂ ਸੀਗੀਆਂ, ਬਜ਼ੁਰਗ ਸੀਗੇ ਜਾਂ ਸਾਡੇ ਮੇਰੇ ਹਮ ਉਮਰ ਸੀਗੇ, ਉਹ ਜੱਫੀ ਪਾ ਕੇ ਮੇਰੇ ਸਾਰੇ ਇਕੱਲਾ ਇਕੱਲਾ ਜਣਾ ਰੋ ਕੇ ਗਿਆ। ਕਹਿੰਦੇ ਮੇਰਾ ਨਾਂ ਜੋਕਰ ਫਿਲਮ ਦੇਖੀ ਸੀ, ਪਰ ਅੱਜ ਸਾਹਮਣੇ ਦੇਖਿਆ। ਹਾਂ, ਇਹ ਇਕੱਲੇ ਮੇਰੇ ਨਾਲ ਨਹੀਂ, ਸਾਰੇ ਕਲਾਕਾਰਾਂ ਨਾਲ ਹੀ ਹੋਇਆ। ਮੇਰਾ ਖਿਆਲ ਹੈ ਅਮਰਿੰਦਰ ਭਾਜੀ ਨਾਲ ਵੀ ਹੋਇਆ, ਗੁਰਦਾਸ ਭਾਜੀ ਨਾਲ ਵੀ ਹੋਇਆ। ਕਲਾਕਾਰ ਦੀ ਲਾਈਫ ਹੀ ਇੱਦਾਂ।